ਜੂਨ 84 ਕੱਲੂ ਕਾਰੇ ਦੇ 40 ਬਰੇ ਪੂਰੇ ਹੋਣ ਤੇ ਸਿੱਖ ਜਥੇਬੰਦੀ ਦਲ ਖਾਲਸਾ ਨੇ ਪ੍ਰੋਗਰਾਮ ਮੁਲਕੇ ਹਨ ਪ੍ਰੈਸ ਨੂੰ ਸੰਬੋਧਨ ਕਰਦੇ ਦਲ ਖਾਲਸਾ ਆਗੂ ਨੇ ਜਾਣਕਾਰੀ ਦਿੱਤੀ ਕਿ ਕੱਲੂ ਕਾਰੇ ਨੂੰ 40 ਸਾਲ ਬੀਤ ਗਏ ਹਨ ਪਰ ਸਿੱਖਾਂ ਦੇ ਮਨਾਂ ਵਿੱਚ ਹਜੇ ਵੀ ਉਸ ਦਾ ਦਰਦ ਉਵੇਂ ਹੀ ਬਰਕਰਾਰ ਹੈ ਉਨ੍ਹਾਂ ਕਿਹਾ ਕਿ ਸਰਕਾਰਾਂ ਹੁਣ ਤੱਕ ਸਿੱਖਾਂ ਦਾ ਕਤਲ ਕਰਨ ਤੋਂ ਬਾਸ ਨਹੀਂ ਆ ਰਹੀਆਂ ਤੇ ਇਸ ਲਈ ਖਾਲਿਸਤਾਨ ਦੀ ਮੰਗ ਜਾਇਜ਼ ਹੈ ਕਿਉਂਕਿ ਜਦੋਂ ਤੱਕ ਖਾਲਿਸਤਾਨ ਨਹੀਂ ਬਣੇਗਾ ਸਰਕਾਰਾਂ ਸਿੱਖਾਂ ਦੇ ਕਤਲ ਕਰਵੋਦੀਆਂ ਰਹਿਣਗੀਆਂ ਉਨਾ ਕੇ ਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦਲ ਖਾਲਸਾ ਸ੍ਰੀ ਅੰਮ੍ਰਿਤ ਸਰ ਦੀ ਪਵਨ ਧਰਤੀ ਤੇ ਖਾਲਸਾ ਮਾਚ ਕੱਟੇਗਾ ਇਹ ਮਾਚ 5 ਜੂਨ ਦੀ ਸ਼ਾਮ ਨੂੰ 5 ਵਜੇ ਕੱਢਿਆ ਜਾਵੇਗਾ ਜੋ ਬੂਝ ਅਕਾਲੀ ਬਾਬਾ ਫੂਲਾ ਸਿੰਘ ਤੋਂ ਸ਼ੁਰੂ ਹੋ ਕੇ ਸ੍ਰੀ ਦਰਬਾਰ ਸਾਹਿਬ ਵਿਖੇ ਜਾ ਕੇ ਸਮਾਪਤ ਹੋਵੇਗਾ ਇਸ ਮੌਕੇ ਉਹਨਾਂ ਸਮੂਹ ਸਿੱਖ ਜਥੇਬੰਦੀਆਂ ਨੂੰ ਇਸ ਮਾਚ ਵਿੱਚ ਸੱਦਾ ਦਿੱਤਾ ਅਤੇ ਨਾਲ ਹੀ ਸ਼ੌਮਣੀ ਕਮੇਟੀ ਵੱਲੋਂ ਇਸ ਸਾਲ ਖੱਲੂ ਘਰੇ ਨੂੰ ਸਮਰਪਿਤ ਸਮਾਗਮ ਕਰਨ ਦੀ ਵੀ ਸ਼ਲਾਘਾ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਬਾਰ ਸਾਹਿਬ 'ਤੇ ਭਾਰਤੀ ਹਮਲੇ ਦੇ ਇਸ ਵੇਲੇ 40 ਸਾਲ ਪੂਰੇ ਹੋ ਗਏ ਹਨ। ਪਿਛਲੇ 40 ਵਰਿਆਂ ਦੇ ਵਿੱਚ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਸਿੱਖਾਂ ਦਾ ਬਹੁਤ ਜੁੜਿਆ ਹੈ। ਇਹਨਾਂ 40 ਵਰਿਆਂ ਦੇ ਵਿੱਚ ਸਿੱਖਾਂ ਦੀਆਂ ਕੁਰਬਾਨੀਆਂ, ਕਦੇ ਸ਼ਹੀਦਾਂ ਦਾ ਜੋ خون ਡੁੱਲਿਆ ਹੈ ਉਸਨੇ ਕਲਸਤਾਨ ਦੇ ਰਾਹ ਨੂੰ ਰਸਨਾਇਆ ਹੈ ਇਹਨਾਂ 40 ਵਰਿਆਂ ਦੇ ਵਿੱਚ ਨਾ ਤਾਂ ਪੀੜ ਸੁੱਕੀ ਹੈ ਨਾ ਜ਼ਖਮ ਸੁੱਕੇ ਹਨ ਨਾ ਭਾਰਤੀ ਕਹਿਰ ਦਾ ਸਟੇਟ ਦਾ ਕਹਿਰ ਭੁੱਲਿਆ ਹੈ ਤੇ ਨਾ ਹੀ ਸੰਘਰਸ਼ ਰੁਕਿਆ ਹੈ ਪੀੜ ਅੱਜ ਵੀ ਸਰਜਰੀ ਹੈ ਅਤੇ ਹਰ ਸਿੱਖ ਦੇ ਵਿੱਚ ਇਹ ਪੀੜ ਤਾਜ਼ਾ ਹੈ। ਪਿਛਲੇ 40 ਵਰਿਆਂ ਦੇ ਵਿੱਚ ਇਸ ਭਾਰਤੀ ਨਿظام ਵੱਲੋਂ ਭੇਜੀ ਫੌਜ ਦੇ ਬਲੰਟਾਏ ਕਹਿਰ ਤੋਂ ਬਾਅਦ ਜੋ ਸ਼ਹਾਦਤਾਂ ਹੋਈਆਂ ਜੋ ਅਕਾਤਕ ਸਾਬ ਦੁੱਤੇ ਬੌਮ ਸੁੱਟੇ ਗਏ। ਦਰਬਾਰ ਸਾਹਿਬ ਦੀ ਬੇਹਰਮਤੀ ਕੋਸ਼ਿਸ਼ ਕੀਤੀ ਗਈ ਇਹਨਾਂ 40 ਵਰਿਆਂ ਦੇ ਵਿੱਚ ਕੌਮ ਨੇ ਇੱਕ ਲੰਮਾ ਸੰਘਰਸ਼ ਲੜਿਆ ਹੈ ਜੋ ਅੱਜ ਵੀ جاری ਹੈ ਇਹ 40 ਵਰੇ ਕੌਮ ਨੇ ਇਸ ਦਿਨ ਨੂੰ ਪੂਰੇ ਸਿੱਖੀ ਜਹਾਜ ਜਲਾਲ ਦੇ ਨਾਲ ਮਨਾਇਆ ਹੈ ਸ਼ਹਾਦਤਾਂ ਤੇ ਫਕਰ ਕੀਤਾ ਹੈ ਕਿਉਂਕਿ ਇਹ ਇਨਾਂ ਸ਼ਹਾਦਤਾਂ ਤੋਂ ਬਾਅਦ ਹੀ ਜੋ ਸੰਘਰਸ਼ ਛੱਡਿਆ ਚੱਲ ਰਿਹਾ ਹੈ ਉਸਨੇ ਸਿੱਖਾਂ ਦੀ ਪਹਿਚਾਨ ਨੂੰ ਤੇ ਸਿੱਖਾਂ ਦੀਆਂ ਐਸਪੀਰੇਸ਼ਨ ਤੇ ਇੱਛਾਵਾਂ ਨੂੰ ਦੁਨੀਆ ਦੇ ਔਨੇ-ਮੋਨੇ ਵਿੱਚ ਦੁਨੀਆ ਦੇ ਬੈਹ ਦੇ ਉੱਤੇ ਉਜਾਗਰ ਕੀਤਾ ਅੱਜ ਤੁਸੀਂ ਦੇਖੋ ਚاہے ਕੈਨੇਡਾ ਹੋਵੇ ਆਸਟ੍ਰੇਲੀਆ ਹੋਵੇ ਯੂਕੇ ਹੋਵੇ ਚਾਹੇ ਅਮਰੀਕਾ ਹੋਵੇ ਦੁਨੀਆ ਦਾ ਕੋਈ ਕੰਟਰੀ ਹੋਵੇ ਉੱਤੇ ਸਿੱਖ ਐਕਟੀਵਿਜ਼ਮ ਦੀ ਹਾਲਿਸਤਾਨ ਦੀ ਗੱਲ ਸਰਲਕ ਰੂਪ ਤੇ ਵਿੱਚ ਕੀਤੀ ਜਾ ਰਹੀ ਕੋਈ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਕਿਸੇ ਪ੍ਰਧਾਨ ਮੰਤਰੀ ਨੂੰ ਮਿਲੇ ਹਿੰਦੁਸਤਾਨ ਦੇ ਸਕਿਉਰਿਟੀ ਅਫੀਸਰ ਕਿਤੇ ਵੀ ਮੈਟਿੰਗ ਕਰਨ ਪਹਿਲਾ ਅਜੰਡਾ ਹਾਲਿਸਤਾਨ ਤੇ ਸਿੱਖ ਐਕਟੀਵਿਜ਼ਮ ਹੁੰਦਾ यही कारण है कि हिंदुस्तान ने पहला भी वरे पंजाब की धरती से एक्सट्रा जुडिशल क्लिन की और उस जुडिशल करने जी ट्रांस नैशनल ऑपरेशन ने भारत की धरती तो बहर जाके भी उन्हें अपने करने शुरू किए हुए हैं जिसे कारण भाई हरदीप सिंह नजर का कतल कैनेडा के ਇਹ ਬੁੱਧ ਬਦਨ ਬਦਨ ਨੂੰ ਮਾਰਨ ਦੀ ਸਾਜ਼ਿਸ਼ ਅਮਰੀਕਾ ਦੇ ਵਿੱਚ ਰਚੀ ਜਾਂਦੀ ਹੈ। ਔਰ ਉਹਨਾਂ ਸਾਰੇ ਮੁਲਕਾਂ ਨੇ ਹਿੰਦੁਸਤਾਨ ਨੂੰ ਅੱਜ ਦੁਨੀਆ ਦੇ ਕਟਾਰੇ ਦੇ ਵਿੱਚ ਨੰਗਾ ਕਰ ਦਿੱਤਾ ਹੈ। ਐਕਸਪੋਜ਼ ਹੋ ਚੁੱਕਾ ਹੈ ਇੰਡੀਆ। ਇੰਡੀਆ ਦੀ ਫੋਰਨ ਪੋਲਿਸੀ ਫਲੌਪ ਹੋ ਚੁੱਕੀ ਹੈ। ਅੱਜ ਦੀ ਖਬਰ ਹੈ ਕਿ ਚੈਂਕ ਦੀ ਕੋਰਟ ਨੇ ਜਿੱਥੇ ਨਿਕਲ ਮੁਖਤਾ ਜਿਹੜਾ ਏਜੰਟ ਆ ਫੜਿਆ ਉਸ ਨੂੰ ਕਲੀਅਰ ਕਰ ਦਿੱਤਾ ਹੈ ਕਿ ਉਸ ਨੂੰ ਅਮਰੀਕਾ ਦੇ ਵਿਦ ਐਕਸਟਰਾ ਡਾਈਟ ਕਰ ਕਰ ਦਿੱਤਾ ਜਾ। ਚਾਰ ਬੰਦੇ ਕੈਨੇਡਾ ਨੇ ਫੜ ਲਿਆ। ਉਹਨ kusto ਬਾਤ ਅੱਗੇ ਪਰਤਾਂ ਦੇ ਉੱਤੇ ਪਰਤਾਂ ਖੁੱਲ ਰਹੀਆਂ। ਔਰ ਜਿਸ ਤਰੀਕੇ ਦੇ ਨਾਲ ਪਿਛਲੇ ਇਨਾ ਵਰਿਆਂ ਦੇ ਵਿੱਚ ਜੋ ਆਪਰੇਸ਼ਨ ਚੱਲ ਰਹੇ ਹਨ, ਜੋ ਰਿਪਰੈਸ਼ਨ ਚੱਲ ਰਿਹਾ ਹੈ, ਉਸਨੇ ਸਾਡੀ ਮੂਵਮੈਂਟ ਨੂੰ, ਸਾਡੇ ਕੌਜ਼ ਨੂੰ ਦੁਨੀਆ ਨੂੰ ਮਜਬੂਰ ਕੀਤਾ ਹੈ ਕਿ ਉਹ ਇਸ ਬਾਰੇ ਸੋਚੇ, ਇਸਤੇ ਵਿਚਾਰ ਕਰੇ ਤੇ ਭਾਰਤ ਨੂੰ ਦੁਨੀਆ ਦੇ ਕਟੜੇ ਦੇ ਵਿੱਚ ਪੇਸ਼ ਕਰੇ। ਹਰ ਬਾਰੇ ਦੀ ਤਰ੍ਹਾਂ ਦਰਬਾਰ ਸਾਹਿਬ ਵਾਰ ਵੀ ਇਸ ਦਰਬਾਰ ਸਾਹਿਬ ਹਮਲੇ ਦੇ 40ਵੇਂ ਸਾਲ ਪੂਰੇ ਹੋਣ ਤੇ ਕੱਲੂ ਕਾਰਾ ਯਾਦਗਾਰੀ ਮਾਰਚ 5 ਜੂਨ ਦੀ ਸ਼ਾਮ ਨੂੰ 5 ਵਜੇ ਕੱਢ ਰਿਹਾ ਹੈ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਇਹ ਮਾਰਚ ਟਿਕਲੇਗਾ ਆਰੰਭ ਹੋਏਗਾ ਬਲ ਅਕਾਲੀ ਪਾਪਾ ਬੋਲਾ ਸਿੰਘ ਤੋਂ ਉਦੋਂ ਆਰੰਭ ਹੋ ਕੇ ਸੂਰਜ ਚੰਡਾ ਕੰਪਲੈਕਸ ਦੇ ਅਗੋਂ ਦੀ ਹੁੰਦਾ ਹੋਇਆ ਬਸ ਸਟੈਂਡ ਜਾਏਗਾ ਬਸ ਸਟੈਂਡ ਤੋਂ ਰਾਮਬાગ ਵਾਲੇ ਪਾਸੇ ਬਸ ਸਟੈਂਡ ਦੀ ਬੈਕ ਸਾਈਡ ਤੋਂ ਆ ਕੇ ਰਾਮਬાગ ਵਾਲੇ ਪਾਸੇ ਰਾਮਬાગ ਤੋਂ ਹਾਰਗੇਟ ਹਾਰਗੇਟ ਤੋਂ ਹਾਲ ਬਾਜ਼ਾਰ ਵਿਰਾਸਤੀ ਮਾਰਗ ਤੇ ਫਿਰ ਦਰਬਾਰ ਸਾਹਿਬ ਜਾਂ ਕੇ ਸੰਪਨ ਹੋਏਗਾ ਇਹ ਸਾਡਾ ਇਸ ਵਾਰ ਦਾ ਇਸ ਸਾਲ ਦਾ ਰੂਟ ਦਾ ਮਾਰਕ ਰੂਟ ਹੋਏਗਾ ਮਾਰਕ ਦਾ ਪੂਰੇ ਪੰਜਾਬ ਤੋਂ ਔਰ ਪੂਰੀਆਂ ਪੰਕਥ ਜੱਥੇਬੰਦੀਆਂ ਇਸ ਵਿੱਚ ਸ਼ਮੂਲੀਅਤ ਕਰਨਗੀਆਂ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਆਂ ਆਕਾਤਕ ਸਾਹਿਬ ਨੇ ਸ਼੍ਰੋਮਣੀ ਕਮੇਟੀ ਨੇ ਇਸ ਵਾਰ ਥੋੜੀ ਜੀ ਤਰਜੀਹ ਦਿੱਤੀ ਹੈ ਇਹਨਾਂ ਸਮਾਗਮਾਂ ਨੂੰ ਇਹ ਹੁਣ ਸਾਨੂੰ ਪਤਾ ਨਹੀਂ ਕਿ ਇਹ ਤਰਜੀਹ 1 ਜੂਨ ਤੱਕ ਹੀ ਰਹੇਗੀ ਜਾਂ ਉਸ ਤੋਂ ਬਾਅਦ ਅੱਗੇ ਤੱਕ ਵੀ ਜਾਏਗੀ ਪਰ ਉਹਨਾਂ ਨੇ ਇਸ ਗੱਲ ਨੂੰ ਤਰਜੀਹ ਦਿੱਤੀ ਹੈ ਕਿ ਜੇ ਸਾਡੀ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਹੈ ਕਿ 6 ਜੂਨ ਨੂੰ ਸਾਰਾ ਦਿਨ ਮਨਜੀ ਸਾਹਿਬ ਦੀਵਾਨ ਹਾਲ ਸਜਾਇਆ ਜਾਵੇ। ਸ਼ਹੀਦੀ ਸਵਾਗਤ ਸਜਾਇਆ ਜਾਵੇ। ਕੇਵਲ ਅਰਦਾਸ तक ਸੀਮਤ ਨਾ ਹੋਇਆ ਜਾਵੇ। ਪੂਰਾ ਦਿਨ ਮਨਜੀ ਸਾਹਿਬ ਦੀਵਾਨ ਹਾਲ ਸ਼ਹੀਦੀ ਸਵਾਗਤ ਅਯੋਜਿਤ ਕੀਤਾ ਜਾਵੇ। ਪ੍ਰੋਗਰਾਮ ਸਾਰੇ ਦਿਨ ਤੇ ਵਿਨਿਕੇ ਜਾਂ। ਤਾਂਕੀ ਚਾਹ ਦੀ ਬਰਿਆਨੀ ਜਿਹੜੀ ਫੀਡ ਹੈ, ਜਿਹੜੀ ਚੀਜ਼ ਹੈ ਉਹ ਅੱਜ ਦੀ ਪਟੀਰੀ, ਅੱਜ ਦੇ ਲੋਕਾਂ ਦਾ ਪਹੁੰਚੇ ਨਾਲ ਦੇ ਨਾਲ ਜਿਸ ਨਿظام ਨੇ ਜਿਸ ਮੁਲਕ ਨੇ ਇਹ ਹਮਲਾ ਬਯੰਤੀਆ ਸੀ ਪਲਾਨ ਕੀਤਾ ਸੀ ਉਹਦੇ ਤੱਕ ਵੀ ਮੈਸੇਜ ਆਵੇ ਕਿ ਹਰ ਸਾਲ ਬੀਤਣ ਤੋਂ ਬਾਅਦ ਇਸ ਹਮਲੇ ਦੀ 30 ਕਪੀਟ ਡੂੰਗੀ ਹੁੰਦੀ ਜਾ ਰਹੀ ਹੈ ਕਿ ਇਹ ਹਦਾੰਦਾ ਕਿ ਸਮੇਂ ਦੇ ਨਾਲ ਜ਼ਖਮ ਭਰਦੇ ਨਹੀਂ ਪਰ ਬਿਲਕੁਲ ਇਸ ਦੇ ਵਿਪਰੀਤ ਇਹ ਉਹ ਰਥਮ ਹੈ ਜਿਹੜਾ ਸਮੇਂ ਦੇ ਨਾਲ ਹੋਰ ਡੂੰਘਾ ਤੇ ਹੋਰ ਗਹਿਰਾ ਹੁੰਦਾ ਜਾਂਦਾ ਹੈ ਹਰ ਸਾਲ ਇਸ ਹਮਲੇ ਤੇ ਇਸ ਬੰਦ ਵਿੱਚ ਉਲੀਕੇ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਗਿਣਤੀ ਵੱਧਦੀ ਜਾ ਰਹੀ ਹੈ ਥੈਂਕਸ ਟੂ ਸੋਸ਼ਲ ਮੀਡੀਆ ਅੱਜ ਦੀ ਪਨੀਰੀ ਇਸ ਦੇ ਬਾਰੇ ਵਧੇਰੇ ਤੋਂ ਵਧੇਰੇ ਸੁਚੇਤ ਹੋ ਰਹੀ ਹੈ ਔਰ ਲੋਕ ਮਹਿਸੂਸ ਕਰਦੇ ਨੇ ਕਿ ਜਿਸ ਜਿਸ ਮੁਲਕ ਨੂੰ ਉਹ ਆਪਣਾ ਸਮਝਦੇ ਰਹੇ ਬਹੁਤ ਦੇ ਜਿਸプレਖੇ ਜੋ ਇਸ ਮੁਲਕ ਨੂੰ ਆਪਣਾ ਸਮਝਦੇ ਰਹੇ ਆਪਣੇ ਨੂੰ ਮੈਂ ਇਨਵਰਟਿਡ ਕਹਾਵਤ ਚ ਲੈਣਾ ਉਹ ਮੁਲਕ ਆਪਣਾ ਸੀ ਨਹੀਂ ਜਿਸ ਮੁਲਕ ਨੇ ਟੈਂਕ ਦਰਬਾਰ ਸਾਹਿਬ ਦੇ ਉਤੇ ਚੜਾਏ ਹੋਣ ਬੰਬਾਂ ਦੇ ਨਾਲ ਅਕਾਲ ਤੱਕ ਨੁਕਤਾਬਾ ਕੀ ਤਹਾ ਉਹਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਇਆ ਅਕਾਲ ਤੱਕ ਦਾ ਸਦਾ ਜੋ ਕੋ ਜੋਗਾ ਉਸਦੀ ਬਿਲਡਿੰਗ ਨੂੰ ਤਬਾਹ ਕੀਤਾ ਹੋਵੇ ਇਹ ਇੱਕ ਨਾ ਪਕਸ਼ਣ ਜੋ ਬੁਨਾ ਸੀ ਇੰਦੀਆ ਦਾ ਜਿਹਦੇ ਵਿੱਚ ਸਾਰੀਆਂ तमाम ਪਾਰਟੀਆਂ ਸ਼ਾਮਿਲ ਸੀ ਚਾਹੇ ਕਾਂਗਰਸ ਸੀ ਤੇ ਚਾਹੇ ਭਾਜਪਾ ਦੋਨੋਂ ਪਾਰਟੀਆਂ ਬਰਾਬਰ ਦੇ ਕਸੂਰਵਾਰ ਨੇ ਔਰ ਦੋਨੋਂ ਹੀ ਇੱਕ ਦੂਜੇ ਦੀ ਪਿੱਠਾ ਫਾਪੜਦੀਆਂ ਰਹੀਆਂ ਇੱਕ ਨੇ ਵਿਉਂਤਿਆ ਤੇ ਦੂਜੇ ਨੇ ਪਿੱਠ ਫਾਪੜੀ ਸੋ ਪੂਰੇ ਇੰਡੀਅਨ ਐਸਟੈਬਲਿਸ਼ਮੈਂਟ ਤੇ ਇੰਡੀਅਨ ਸਿਸਟਮ ਨੇ ਇਹ ਜਿਹੜਾ ਅਟੈਕ ਸੀ ਉਹ ਪਲਾਨ ਕੀਤਾ ਸੀ ਔਰ ਅਸੀਂ ਸਮਝਦੇ ਹਾਂ ਕਿ ਦੁਨੀਆ ਉਸ ਮੌਕੇ ਖਾਮੋਸ਼ ਰਹੀ ਜਿਸ ਤਰ੍ਹਾਂ ਅੱਜ ਦੁਨੀਆ ਬੋਲ ਰਹੀ ਹੈ ਭਾਈ ਹਰਦੀਪ ਸਿੰਘ ਨਿੱਜਰ ਦੇ ਤਕਲ ਤੋਂ ਬਾਅਦ ਉਸ ਮੌਕੇ ਦੁਨੀਆ ਨਹੀਂ ਬੋਲੀ ਉਸ ਮੌਕੇ ਯੂਐਨ ਵੀ ਨਹੀਂ ਬੋਲਿਆ ਇਹ ਸਾਡਾ ਸਾਨੂੰ ਦੁੱਖ ਵੀ ਹੈ ਔਰ ਅਫਸੋਸ ਹੈ ਯੂਐਨ ਤੇ ਕਿ ਇਜ਼ਰਾਈਲ ਦੇ ਮਾਮਲੇ ਤੋਂ ਬੋਲ ਰਿਹਾ ਹੈ ਯੂਕਰੇਨ ਦੇ ਮਾਮਲੇ ਤੋਂ ਬੋਲ ਰਿਹਾ ਹੈ ਪਰ ਜਦੋਂ ਇਟਾ ਵੱਡਾ ਹਮਲਾ ਸਾਡੀ ਕੌਮ ਤੇ ਹੋਇਆ ਉਦੋਂ ਯੂਨ ਵੀ ਚੁੱਪ ਰਹੀਆ ਤੇ ਵਰਲਡ ਪਾਵਰ ਵੀ ਚੁੱਪ ਰਹੀਆ ਪਰ ਹੱਲੀ ਵੀ ਦੇਰੀ ਨਹੀਂ ਹੋਈ ਜਿਹੜੀ ਨਸਲਕੁਸ਼ੀ 84 ਤੋਂ ਸਾਡੇ ਨਾਲ ਹੋ ਰਹੀ ਆ ਜਿਹੜੀ ਚੱਲ ਰਹੀ ਹੈ ਅੱਜ ਵੀ ਦੁਨੀਆ ਨੂੰ ਆਪਣੇ ਆਰਥਿਕ ਮੁਫਾਦਾਂ ਤੋਂ ਉੱਪਰ ਉੱਟ ਕੇ ਬੋਲਣਾ ਚਾਹੀਦਾ ਹੈ ਇੰਡੀਆ ਨੂੰ ਝਾੜ ਪਾਣੀ ਚਾਹੀਦੀ ਹੈ ਇੰਡੀਆ ਨੂੰ ਅਕਾਊਂਟੇਬਲ ਠਹਿਰਾਣਾ ਚਾਹੀਦਾ ਹੈ ਔਰ ਇੰਡੀਆ ਨੂੰ ਇਹ ਜਿਹੜੀ ਉਹਨੇ ਜੈਨੋਸਾਈਡ ਕੀਤੀ ਜਿਹੜੇ ਕਤਲ ਕੀਤੇ ਔਰ ਕਰ ਰਹੇ ਨੇ ਉਹਦੇ ਲਈ ਕਾਨੂੰਨ ਦੇ ਘਟਾਰੇ ਦੇ ਵਿੱਚ ਖੜਾ ਕਰਨਾ ਚਾਹੀਦਾ ਜਿਵੇਂ ਉਹਨਾਂ ਪਿੱਛੇ ਏਗ ਦੇ ਵਿੱਚ ਜਿਹੜੀ ਇੰਟਰਨੈਸ਼ਨਲ ਕੋਰਟ ਹੈ ਉਹਨੇ ਇਜ਼ਰਾਇਲ ਨੂੰ ਫੜਾ ਕੀਤਾ ਅਸੀਂ ਮੰਗ ਕਰਦੇ ਹਾਂ ਕਿ ਇੰਡੀਆ ਨੂੰ ਵੀ ਉਸ ਉਸ ਕੋਰਟ ਰਾਹੀਂ ਇੰਟਰਨੈਸ਼ਨਲ ਪਟਾਰੇ ਦੇ ਵਿੱਚ ਖੜਾ ਕੀਤਾ ਜਾਣਾ ਚਾਹੀਦਾ ਸੋ ਇਹ ਸਾਡੇ ਪ੍ਰੋਗਰਾਮਸ ਨੇ 84 ਨੇ ਜਿਹੜੇ ਕਿ ਅਸੀਂ ਮਨਾਣ ਜਾ ਰਹੇ ਹਾਂ ਔਰ ਜਿਸ ਤਰ੍ਹਾਂ ਕਾਕਤਖਸਰ ਨੇ ਵੀ ਕਿਹਾ ਹੈ ਕਿ ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਵ ਹੋਵੇ ਇਹ ਨਹੀਂ ਹੈ ਕਿ ਚੰਗ ਦਫੇਬੰਦੀਆਂ ਜਾਂ ਜੱਤੇਬੰਦੀਆਂ ਦੇ ਚੰਗ ਆਗੂ ਹੀ ਆਪਣੀ ਜ਼ਿੰਮੇਵਾਰੀ ਸਮਝਣ ਪੂਰੀ ਕਮਿਊਨਿਟੀ ਇਹਦੇ ਵਿੱਚ ਇਨਵੋਲਵ ਹੋਵੇ ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਹੋਣ ਗੁਰਦੁਆਰੇ ਮਤੇ ਪਾਉਣ ਨਿੰਦਾ ਮਤਾ ਪਾਉਣ ਔਰ ਇਹ ਗੱਲ ਇੰਡੀਅਨ ਸਟੇਟ ਨੂੰ ਔਰ ਦੂਜੇ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ ਕਿ ਸਿੱਖ ਇਸ ਨੂੰ ਭੁੱਲੇ ਨਹੀਂ ਸਿੱਖਾਂ ਨੇ ਜਿਹੜੇ ਹਮਲਾਵਰ ਸੀ ਜਿਹੜੀ ਸਟੇਕ ਹਮਲਾਵਰ ਸੀ ਜਿਹਨੇ ਕਹਿਰ ਬਟਾਇਆ ਉਸ ਨੂੰ ਬਖਸ਼ਿਆ ਨਹੀਂ ਉਸ ਨੂੰ ਮਾਫ ਨਹੀਂ ਕੀਤਾ ਦੂਸਰੀ ਗੱਲ ਇਖਲੇ ਦਿਨਾਂ ਦੇ ਵਿੱਚ ਇਰਾਨ ਦੇ ਰਾਸ਼ਟਰਪਤੀ ਉਹਨਾਂ ਦੇ ਫੋਰਨ ਮਨਿਸਟਰ ਤੇ ਉਹਨਾਂ ਦੇ ਹੋਰ ਆਫੀਸਰਸ ਦੀ ਇੱਕ ਡਿਸਟੀਰੀਅਸ ਢੰਗ ਦੇ ਨਾਲ ਐਫੈਕਟਿਡ ਢੰਗ ਦੇ ਨਾਲ ਹੈਲੀਕਾਪਟਰ ਹਾਦਸੇ 'ਚ ਮੌਤ ਹੋਈ ਹੈ ਅੱਜ ਅਸੀਂ ਪ੍ਰੈਸ ਕਾਨਫਰੰਸ ਡਾਕਟਰ ਜੀ ਆ ਕਰਦੇ ਹਾਂ ਔਰ ਅਸੀਂ ਇਹ ਸਮਝਦੇ ਹਾਂ ਕਿ ਪੰਜਾਬ ਦੇ ਲੋਕ ਅੱਜ ਇਹ ਦੁਖਦਾਈ ਸਥਿਤੀ ਵਿੱਚ ਮਾਹੌਲ ਵਿੱਚ ਇਹ ਅਪਰਾਧ ਦੇ ਰੋਕਾ ਦੇ ਨਾਲ ਖੜੇ ਪੱਲ ਪੰਜਾਬ ਦੀ ਵਿਜਨਸ ਨੇ ਅਜੀਬ ਸੰਪਾਦਕ ਇਹ ਅਜੀਬ ਅਖਬਾਰ ਦੇ ਜਿਹੜੇ ਮੁੱਖ ਸੰਪਾਦਕ ਨੇ ਡਾਕਟਰ ਬਸਿੰਦਰ ਸਿੰਘ ਹਮਦਰ ਕੋਨਾ ਤੇ ਇੱਕ ਕੇਸ ਦਾਇਰ ਕੀਤਾ ਅਸੀਂ ਉਹ ਕੰਡੈਮਨ ਕਰਦੇ ਹਾਂ ਜਿਹੜਾ ਟਾਈਮਿੰਗ ਹੈ ਕੇਸ ਦਾ ਟਾਈਮਿੰਗ ਹੈ ਉਹ ਬੜੇ ਸਪੱਸ਼ਟ ਤਰੀਕੇ ਨਾਲ ਦੱਸ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿਹੜੇ ਜਿਹੜੀਆਂ ਨਿਰਾਸ਼ਾ ਉਹਨਾਂ ਦੀਆਂ ਜਿਹੜੀਆਂ ਲੋਕਾਂ ਨੂੰ ਇਸ ਤੋਂ ਬਨਾਉਂਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਜਿਸ ਤਰੀਕੇ ਦੇ ਨਾਲ ਰੋਜ਼ ਅਜੀਤ ਅਖਬਾਰ ਉਹਨਾਂ ਦਾ ਪੋਸਟਮਾਰਟਮ ਕਰ ਰਿਹਾ ਹੈ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਫੋਕਸ ਕਰ ਰਿਹਾ ਉਸ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਘਬराईਏ ਬਹਿ ਸਮਝਦਾ ਕਿ ਮੁੱਖ ਮੰਤਰੀ ਦਾ ਇਹ ਸਟੈਪ ਬੁਝਦਲੀ ਵਾਲਾ ਸਟੈਪ ਹੈ ਉਹ ਫੇਸ ਕਰਨ ਦੀ ਮਿਲ ਜਾਏ ਆਪਣਾ ਕ੍ਰਿਟਿਸਿਜ਼ਮ ਉਸਨੇ ਇਹ ਹੱਥ ਫੰਡਾ ਉਹਨਾਂ ਨੂੰ ਚੁੱਪ ਡਾਕਟਰ ਹਮਦਰ ਨੂੰ ਚੁੱਪ ਕਰਾਉਣੀ ਵਰਤੇ ਆ ਇੱਕ ਬੁਝਦਲਾਨਾ ਕਾਰਵਾਈ ਹੈ ਔਰ ਇਸ ਦੀ ਅਸੀਂ ਅੱਜ ਮੁਜ਼ਮਲ